ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਮੇਰੇ ਪਿੱਛੇ ਤੰਬੂ ਲੱਗੇ ਵੇਖ ਸਕਦੇ ਹੋ। ਅੱਜ ਆਪਾਂ ਪਹੁੰਚੇ ਹਾਂ ਜੀ ਕਪਾਲਮੋਚਨ ਦੇ ਮੇਲੇ ਵਿੱਚ, ਤੁਹਾਨੂੰ ਦਿਖਾਉਣਾ ਪੂਰਾ ਮੇਲਾ।
ਮਿੱਤਰੋ, ਜਿਹੜੇ ਆ ਤੰਬੂ ਤੁਸੀਂ ਵੇਖਦੇ ਹੋ, ਇਹਨਾਂ ਦਾ ਤਿੰਨ ਦਿਨਾਂ ਦਾ ਕਿਰਾਇਆ ਪੰਦਰਾਂ ਸੌ ਰੁਪਇਆ ਲੈ ਲੈਂਦੇ ਨੇ। ਆਪਾਂ ਜਾ ਕੇ ਬਸ ਤੰਬੂ ਰੋਕ ਲੈਂਦੇ ਹੁੰਦੇ ਹਾਂ ਅਤੇ ਆਪਣੇ ਆਪ ਰਾਤ ਦੇ ਨੌ ਦਸ ਵਜੇ ਜੋ ਵੀ ਇਹ ਤੰਬੂ ਦੇ ਮਾਲਕ ਹੁੰਦੇ ਆ, ਜੋ ਵੀ ਕਿਰਾਇਆ ਲੈਣ ਵਾਲੇ ਹੁੰਦੇ ਹਨ, ਉਹ ਆਪਣੇ ਆਪ ਤੰਬੂ ਦਾ ਕਿਰਾਇਆ ਲੈ ਕੇ ਚਲੇ ਜਾਂਦੇ ਹਨ। ਇੱਥੋਂ ਦਾ ਇਤਿਹਾਸ ਵੀ ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ। ਆਹ ਸਾਹਮਣੇ ਤੁਸੀਂ kapalmochan sarovar ਵੇਖ ਸਕਦੇ ਹੋ। ਇਸ ਸਥਾਨ 'ਤੇ ਕਪਾਲਮੋਚਨ ਦੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਨੇ। ਆਪਾਂ ਤੁਹਾਨੂੰ ਪੂਰਾ ਕਪਾਲਮੋਚਨ ਮੇਲੇ ਦਾ ਇਤਿਹਾਸ ਦੱਸਦੇ ਹਾਂ। ਮਹਾਂਦੇਵ ਦੀ ਯਾਤਰਾ ਵੀ ਹੋਈ ਹੈ ਇੱਥੇ। ਬ੍ਰਹਮਾ ਜੀ ਦੇ ਕਤਲ ਤੋਂ ਬਾਅਦ ਸ੍ਰੀ ਮਹਾਂਦੇਵ ਇਸ ਸਥਾਨ 'ਤੇ ਆਏ ਸਨ। ਇਸ ਤੋਂ ਬਾਅਦ ਆਪਾਂ ਸ੍ਰੀ ਰਾਮ ਯਾਤਰਾ ਸੁਣਾਉਂਦੇ ਹਾਂ ਤੁਹਾਨੂੰ। ਸਤਯੁਗ ਵਿੱਚ ਭਗਵਾਨ ਰਾਮ ਆਪਣੇ ਪੁਸ਼ਪਕ ਵਿਮਾਨ ਵਿੱਚ ਰਾਵਣ ਨੂੰ ਮਾਰ ਰਹੇ ਸਨ। ਉਸ ਦਿਨ ਤੋਂ ਇਸ ਤਲਾਬ ਨੂੰ suriya kund ਕਿਹਾ ਜਾਂਦਾ ਹੈ। ਆਪਾਂ ਤੁਹਾਨੂੰ suriya kund srovar ਵੀ ਦਿਖਾਵਾਂਗੇ। ਗੁਰੂ ਨਾਨਕ ਦੇਵ ਜੀ ਦੀ ਯਾਤਰਾ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਸਿੱਖ ਸਿਧਾਂਤਾਂ ਨੂੰ ਸਾਂਝਾ ਕਰਨ ਲਈ ਇਸ ਸਥਾਨ 'ਤੇ ਆਏ ਸਨ। ਮਿੱਤਰੋ, ਜਿਹੜਾ ਹੁਣ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸਾਹਿਬ ਜੀ ਦਾ ਹੈ। ਇੱਥੇ ਉਹਨਾਂ ਨੇ ਯਾਤਰਾ ਕੀਤੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਮੰਦਿਰ ਦੇ ਨਾਲ ਹੀ ਇੱਕ ਗੁਰਦੁਆਰਾ ਸਥਿਤ ਹੈ ਜੋ ਉਸ ਦੀ ਯਾਤਰਾ ਦੀ ਯਾਦ ਦਿਵਾਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਯਾਤਰਾ ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਪਾਲਮੋਚਨ ਵਿਖੇ ਗਏ ਅਤੇ ਪਹਾੜੀ ਰਾਜਿਆਂ ਦੇ ਵਿਰੁੱਧ ਇਸ ਜੇਤੂ ਲੜਾਈ ਲੜਾਈ ਵਿੱਚ ਲੜਨ ਵਾਲੇ ਸੈਨਿਕਾਂ ਨੂੰ ਸਨਮਾਨ ਦੇ ਪੁਸ਼ਾਕ ਪਗੜੀਆਂ ਦਿੱਤੀਆਂ। ਉਸਨੇ ਦੁਰਗਾ ਦੇ ਮੰਦਿਰ ਦੇ ਪੁਜਾਰੀ ਨਾਲ ਵੀ ਗੱਲਬਾਤ ਕੀਤੀ ਸੀ, ਜੋ ਕਿ ਉਸਨੇ ਅਜੇ ਵੀ ਸੰਭਾਲਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸੈਨਿਕ ਨੇ ਮੰਦਿਰ ਵਿੱਚ ਪਹੁੰਚ ਕੇ ਲੋਕਾਂ ਦਾ ਛੁਟਕਾਰਾ ਦਿਵਾਇਆ। ਛੱਪੜਾਂ ਦੇ ਹੇਠਾਂ ਰਹਿਣ ਵਾਲੇ ਉਹ ਦੂਰੀ ਤੇ ਸੋਚ ਕਰਕੇ ਛੱਪੜ ਦੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਹਨ। ਦਸਮ ਗ੍ਰੰਥ ਵਿੱਚ ਖਾਲਸਾ ਮਹਿਮਾ, ਖਾਲਸਾ ਦੀ ਉਸਤਤ ਅਤੇ ਕਰਾਰੀ ਇਕਹੱਤਰ ਵਿੱਚ ਦੱਸਿਆ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕਪਾਲਮੋਚਨ ਵਿੱਚ ਠਹਿਰਨ ਦੌਰਾਨ ਕੁਝ ਘਟਨਾਵਾਂ ਵਾਪਰੀਆਂ ਸਨ। ਲੋਹਗੜ੍ਹ ਖਾਲਸਾ ਰਾਜਧਾਨੀ। ਇਸ ਕਿਲ੍ਹੇ ਦੀ ਉਸਾਰੀ ਗੁਰੂ ਨਾਨਕ ਸਾਹਿਬ ਦੇ ਆਗਮਨ ਤੇ ਸ਼ੁਰੂ ਹੋਈ ਸੀ। ਇਸ ਕਿਲ੍ਹੇ ਦੀ ਉਸਾਰੀ ਵਿੱਚ ਸਾਰੇ ਗੁਰੂ ਸਾਹਿਬਾਨ, ਬਾਬਾ ਫਰੀਦ ਜੀ, ਭਗਤ ਸਦਾ ਜੀ, ਬੰਜਾਰੇ ਸਿੱਖਾਂ ਅਤੇ ਸੂਫੀ ਸੰਤਾਂ ਦਾ ਮੁੱਖ ਯੋਗਦਾਨ ਸੀ। ਇਸ ਤੋਂ ਹੀ ਇੱਥੋਂ ਹੀ ਮੁਗਲ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਸਨ। ਜਰਨੈਲ ਬੰਦਾ ਸਿੰਘ ਬਹਾਦਰ ਜੀ ਨੇ ਇਸ ਸਥਾਨ ਤੋਂ ਨਾਨਕ ਸ਼ਾਹੀ ਸਿੱਕੇ ਜਾਰੀ ਕੀਤੇ ਸਨ ਅਤੇ ਇਹਨਾਂ ਸਿੱਕਿਆਂ 'ਤੇ ਇਸ ਸਥਾਨ ਨੂੰ ਖਾਲਸਾ ਤਖਤ ਲਿਖਿਆ ਹੋਇਆ ਸੀ।
ਹੁਣ ਮਿੱਤਰੋ, ਇਹ ਇੱਥੋਂ ਦਾ ਇਤਿਹਾਸ ਸੀ, ਤੁਹਾਨੂੰ ਆਪਾਂ ਦੱਸ ਵੀ ਦਿੱਤੇ। ਬਾਕੀ ਹੁਣ ਤੁਸੀਂ ਜਿਹੜਾ ਆਪਣਾ suriya kund ਕਹਿੰਦੇ ਸੀ ਤੁਹਾਨੂੰ ਸਰੋਵਰ, ਉਹ ਇਸ ਜਗ੍ਹਾ ਤੇ ਸਥਿਤ ਆ। ਤੇ ਹੁਣ ਜੋੜੇ ਮੁਕਤੀ mela, ਇਸ ਸਥਾਨ ਦਾ ਜ਼ਿਕਰ ਪੁਰਾਣਾ ਅਤੇ ਮਹਾਭਾਰਤ ਵਿੱਚ ਵੀ ਮਿਲਦਾ ਹੈ ਅਤੇ ਮਹਾਦੇਵ ਰਾਮ ਅਤੇ ਪਾਂਡਵਾਂ ਨੇ ਇੱਥੋਂ ਦਾ ਦੌਰਾ ਕੀਤਾ ਸੀ। ਇੱਥੇ ਇਤਿਹਾਸਿਕ ਮਹਾਦੇਵ ਮੰਦਿਰ, gaon baccha ਮੰਦਿਰ ਅਤੇ ਪ੍ਰਾਚੀਨ ਸਰੋਵਰ ਵਾਲਾ ਗੁਰਦੁਆਰਾ ਸਾਹਿਬ ਹੈ। ਹਰ ਸਾਲ ਨਵੰਬਰ ਦੇ ਦੌਰਾਨ ਸਾਲਾਨਾ kapalmochan ਮੇਲੇ ਦੌਰਾਨ ਲਗਭਗ ਪੰਜ ਲੱਖ ਸ਼ਰਧਾਲੂ ਇੱਥੇ ਆਉਂਦੇ ਹਨ। ਮਾਨਤਾ ਮਾਨਤਾ ਅਨੁਸਾਰ ਬ੍ਰਹਮ ਹੱਤਿਆ ਅਰਥਾਤ ਬ੍ਰਾਹਮਣ ਦਾ ਕਤਲ ਕਰਨਾ ਮਹਾਪਾਪ ਮੰਨਿਆ ਜਾਂਦਾ ਹੈ, ਪਰ ਜਿਹੜਾ ਬ੍ਰਾਹਮਣ ਨੂੰ ਮਾਰ ਕੇ ਇੱਥੇ ਇਸ਼ਨਾਨ ਕਰਦਾ ਹੈ, ਉਸਦੇ ਬ੍ਰਾਹਮਣ ਦੇ ਪਾਪ ਧੋਤੇ ਜਾਂਦੇ ਹਨ। ਨਜ਼ਦੀਕੀ ਬਿਲਾਸਪੁਰ, ਜਿਸ ਦਾ ਨਾਮ ਬਿਆਸਪੁਰੀ ਦੇ ਦੂਸ਼ਿਤ ਰੂਪ ਤੋਂ ਲਿਆ ਗਿਆ ਹੈ, ਰਿਸ਼ੀ ਵੇਦ ਵਿਆਸ ਦਾ ਆਸ਼ਰਮ ਸੀ, ਜਿੱਥੇ ਉਸਨੇ ਆਦਿ ਬਦਰੀ ਦੇ ਨੇੜੇ ਸਰਸਵਤੀ ਨਦੀ ਦੇ ਕੰਢੇ ਤੇ ਮਹਾਭਾਰਤ ਲਿਖਿਆ ਸੀ, ਜਿੱਥੇ ਸਰਸਵਤੀ ਨਦੀ ਹਿਮਾਲਿਆ ਤੋਂ ਨਿਕਲਦੀ ਹੈ ਅਤੇ ਮੈਦਾਨਾਂ ਵਿੱਚ ਵਹਿੰਦਾ ਹੈ। ਆਪਾਂ ਤੁਹਾਨੂੰ ਸਾਰਾ ਕੁਝ ਜੀ ਦੱਸ ਚੁੱਕੇ ਹਾਂਗੇ ਕਿਹੜੇ ਕਿਹੜੇ ਇੱਥੇ ਮੰਦਿਰ ਨੇ। ਕਪਾਲਮੋਚਨ ਇੱਕ ਪ੍ਰਾਚੀਨ ਹਿੰਦੂ ਅਤੇ ਸਿੱਖ ਤੀਰਥ ਸਥਾਨ ਹੈ, ਜੋ ਹਰਿਆਣਾ ਰਾਜ ਦੇ ਯਮੁਨਾ ਨਗਰ ਜ਼ਿਲ੍ਹੇ ਵਿੱਚ ਜਗਾਧਰੀ ਤੋਂ ਸਤਾਰਾਂ ਕਿਲੋਮੀਟਰ ਉੱਤਰ ਪੂਰਬ ਵਿੱਚ ਬਿਲਾਸਪੁਰ ਨੂੰ ਜਾਂਦੀ ਸੜਕ ਉੱਤੇ ਸਥਿਤ ਹੈ। ਇਸ ਨੂੰ ਗੋਪਾਲ ਮੋਚਨ ਅਤੇ ਸੋਮਸਰ ਮੋਚਨ ਵੀ ਕਿਹਾ ਜਾਂਦਾ ਹੈ। ਹੁਣ ਮਿੱਤਰੋ, ਤੁਹਾਨੂੰ ਆਪਾਂ ਸਾਰਾ ਇਤਿਹਾਸ ਸੁਣਾ ਦਿੱਤਾ, ਸਾਰੀ ਇੱਥੋਂ ਦੀ ਹਿਸਟਰੀ ਦੱਸ ਚੁੱਕੇ ਹਾਂ। ਤੇ ਹੁਣ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਜੋ ਤੁਹਾਡੇ ਤੱਕ ਇਹੋ ਜਿਹੀਆਂ ਹੋਰ ਵੀਡੀਓਜ਼ ਪਹੁੰਚਦੀਆਂ ਰਹਿਣ। ਆਪਾਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸਾਹਿਬ, gaon baccha ਅਤੇ suriya kund ਦੇ ਤੁਹਾਨੂੰ ਤੁਹਾਨੂੰ ਆਪਾਂ ਦਰਸ਼ਨ ਕਰਾ ਚੁੱਕੇ ਹਾਂਗੇ। ਉਸ ਤੋਂ ਬਾਅਦ ਜੀ ਹੁਣ ਆਪਾਂ ਝੂਲਿਆਂ ਵੱਲ ਪਹੁੰਚ ਚੁੱਕੇ ਹਾਂ। ਝੂਲੇ ਤੁਸੀਂ ਵੇਖ ਸਕਦੇ ਹੋ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thanks for watching.